ਜਿਵੇਂ ਮਾਤਾ ਸਾਡੀਆਂ ਅ, ਮਾਈਆਂ ਦੇ, ਕੁੜੀਆਂ ਦੇ, ਨੌਜਵਾਨ ਕੁੜੀਆਂ ਦੇ ਕਿੱਲ, ਛਾਈਆਂ, ਮੁਹਾਂਸੇ ਆ ਜਾਂਦੇ ਆ, ਅੱਖਾਂ ਦੇ ਕਾਲੇ ਘੇਰੇ ਹੋ ਜਾਂਦੇ ਨੇ, ਸਾਡੀ ਸਕਿਨ ਦੇ ਉੱਤੇ ਦਾਦ, ਖਾਜ, ਖੁਜਲੀ ਇਹ ਆ ਜਾਂਦੀ ਆ। ਇਹ ਇਹਦੇ ਚ ਜ਼ਿਆਦਾ ਹੁੰਦੀ ਆ।
ਇਸ ਮੌਸਮ 'ਚ ਤਾਂ ਖੁਜਲੀ ਬਹੁਤ
ਉਹਦੇ ਵਾਸਤੇ ਚਾਰ ਚੀਜ਼ਾਂ ਸਾਂਭ ਕੇ ਰੱਖੋ। ਇੱਕ ਪੰਸਾਰੀ ਦੀ ਦੁਕਾਨ ਤੋਂ ਮਿਲਦਾ ਚਾਸਕੂ, ਤੁਸੀਂ ਸੌ ਗ੍ਰਾਮ ਚਾਸਕੂ ਲੈ ਲਿਆ, ਸੌ ਗ੍ਰਾਮ ਤੁਸੀਂ ਏਲੂਆ ਲੈਣਾ, ਏਲੂਆ ਵੀ ਮਿਲ ਜਾਣਾ ਪੰਸਾਰੀ ਤੋਂ। ਸੌ ਗ੍ਰਾਮ ਤੁਸੀਂ ਰਸੌਂਤ ਲੈ ਲੈਣੀ ਆ, ਸੌ ਗ੍ਰਾਮ ਤੁਸੀਂ ਨਿੰਮ ਦੀ ਨਪੋਲੀ ਲੈ ਲੈਣੀ। ਚਾਰੇ ਚੀਜ਼ਾਂ ਬਿਲਕੁਲ ਉਹਨਾਂ ਨੂੰ ਕੁੱਟ ਕੇ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ। ਕਰਕੇ ਉਹਨੂੰ ਗ੍ਰਾਈਂਡ, ਉਹਨੂੰ ਹਲਕਾ ਹਲਕਾ ਉਹਦੇ ਵਿੱਚ ਜੇ ਤਾਂ ਪਾਣੀ ਪਾਉਣਾ, ਪਾਣੀ ਪਾ ਲਓ, ਥੋੜਾ ਥੋੜਾ ਪਾਣੀ ਪਾ ਕੇ ਜਿਹੜੀ ਜਾਂ ਤੁਸੀਂ ਜਿਹੜਾ ਅਮ, ਰਸੌਂਤ ਆ ਨਾ, ਰਸੌਂਤ ਨੂੰ ਇੱਕ ਪਾਣੀ ਦੇ ਵਿੱਚ ਭਿਉਂ ਲਓ। ਤਿੰਨ ਚੀਜ਼ਾਂ ਨੂੰ ਕੁੱਟ ਕੇ ਚੰਗੀ ਤਰ੍ਹਾਂ ਕੱਪੜ ਛਾਣ ਕਰਕੇ ਜਾਂ ਵੈਸੇ ਛਾਲਣੀ ਦੇ ਵਿੱਚ ਛਾਣ ਕੇ ਉਹਨੂੰ ਰੱਖ ਲਓ। ਜਿਹੜੀ ਰਸੌਂਤ ਆ, ਉਹਨੂੰ ਪਾਣੀ ਦੇ ਵਿੱਚ ਥੋੜ੍ਹੀ ਜਿਹੀ ਉਬਾਲ ਕੇ ਉਹਦੇ ਵਿੱਚ ਪਾਣੀ ਦੇ ਵਿੱਚ ਭਿਉਂ ਕੇ ਥਾਲੀ ਦੇ ਵਿੱਚ ਨਾ ਰੱਖ ਦਿਓ, ਐਨ ਥਾਲੀ ਦੇ ਵਿੱਚ ਭਿਉਂ ਕੇ ਰੱਖ ਦਿਓ। ਦੂਜੇ ਦਿਨ ਸ਼ਾਮ ਤੱਕ ਜਾਂ ਦੂਸਰੇ ਦਿਨ ਉਹਦੀ ਜਦੋਂ ਸਖਤ ਜਿਹਾ ਹੋ ਗਿਆ, ਉਹਦੀਆਂ ਗੋਲੀਆਂ ਵੱਟ ਲਓ, ਮਟਰ ਜਾਣੀ ਮਟਰ ਦੇ ਬਰਾਬਰ ਗੋਲੀ ਵੱਟ ਲਓ। ਇੱਕ ਗੋਲੀ ਸਵੇਰੇ, ਇੱਕ ਦੁਪਹਿਰੇ, ਇੱਕ ਸ਼ਾਮ ਨੂੰ। ਪਾਣੀ ਵੱਧ ਪੀਣਾ, ਗਲਾਸ ਡੇਢ ਗਲਾਸ ਪਾਣੀ ਦੇ ਨਾਲ, ਗਲਾਸ ਪਾਣੀ ਦੇ ਨਾਲ ਲੈਣੀ ਸ਼ੁਰੂ ਕਰ ਦਿਓ। ਤੁਹਾਨੂੰ ਪੰਦਰਾਂ ਵੀਹ ਦਿਨਾਂ ਦੇ ਵਿੱਚ ਸਕਿਨ ਦੀ ਪ੍ਰੋਬਲਮ, ਤੁਹਾਡੇ ਪਿੰਪਲ, ਛਾਈਆਂ, ਉਹ ਸਭ ਸਭ ਕੁਝ ਖਤਮ ਕਰ ਦੂਗੀ। ਆ ਚਾਰੇ ਚੀਜ਼ਾਂ ਬਹੁਤ ਨੇ। ਔਰ ਇਹ ਨੁਸਖੇ ਜਿਹੜੇ ਆ, ਇਹ ਇਹਨਾਂ ਗ੍ਰੰਥਾਂ ਦੇ ਆ, ਕਦੇ ਫੇਲ ਵੀ ਨਹੀਂ ਹੋ ਸਕਦੇ ਵੀ ਨਾਲ।
ਇਹ ਉੱਦਾਂ ਹਵਾ 'ਚ ਗੱਲ ਨਹੀਂ ਹੈ।
ਹਵਾ ਦੀ ਗੱਲ ਨਹੀਂ ਹੈ ਇਹ ਤਾਂ, ਜਿਹੜਾ ਬੰਦਾ ਵਰਤੂਗਾ ਉਹ ਤੁਹਾਨੂੰ ਦੱਸੂਗਾ, ਮੈਸੇਜ ਪਾ ਕੇ ਜ਼ਰੂਰ ਦੱਸਿਓ ਵੀ ਇਹਨੇ ਕੀ ਕੀਤਾ। ਇਹ ਉਹ ਨੁਸਖੇ ਨਹੀਂ ਹੈਗੇ ਚਲੋ ਆਹ ਕਰ ਦਿਓ ਜੀ, ਆਹ ਕਰ ਲਿਓ, ਉਹ ਨਹੀਂ ਹੈ। ਇਹ ਨੁਸਖਾ ਕੀ ਆ, ਜਿਵੇਂ ਮਾਤਾ ਸਾਡੀਆਂ ਅ, ਮਾਈਆਂ ਦੇ, ਕੁੜੀਆਂ ਦੇ, ਨੌਜਵਾਨ ਕੁੜੀਆਂ ਦੇ ਕਿੱਲ, ਛਾਈਆਂ, ਮੁਹਾਂਸੇ ਆ ਜਾਂਦੇ ਆ, ਅੱਖਾਂ ਦੇ ਕਾਲੇ ਘੇਰੇ ਹੋ ਜਾਂਦੇ ਨੇ, ਸਾਡੀ ਸਕਿਨ ਦੇ ਉੱਤੇ ਦਾਦ, ਖਾਜ, ਖੁਜਲੀ ਇਹ ਆ ਜਾਂਦੀ ਆ। ਇਹ ਇਹਦੇ ਚ ਜ਼ਿਆਦਾ ਹੁੰਦੀ ਆ।
ਇਸ ਮੌਸਮ 'ਚ ਤਾਂ ਖੁਜਲੀ ਬਹੁਤ
ਉਹਦੇ ਵਾਸਤੇ ਚਾਰ ਚੀਜ਼ਾਂ ਸਾਂਭ ਕੇ ਰੱਖੋ। ਇੱਕ ਪੰਸਾਰੀ ਦੀ ਦੁਕਾਨ ਤੋਂ ਮਿਲਦਾ ਚਾਸਕੂ, ਤੁਸੀਂ ਸੌ ਗ੍ਰਾਮ ਚਾਸਕੂ ਲੈ ਲਿਆ, ਸੌ ਗ੍ਰਾਮ ਤੁਸੀਂ ਏਲੂਆ ਲੈਣਾ, ਏਲੂਆ ਵੀ ਮਿਲ ਜਾਣਾ ਪੰਸਾਰੀ ਤੋਂ। ਸੌ ਗ੍ਰਾਮ ਤੁਸੀਂ ਰਸੌਂਤ ਲੈ ਲੈਣੀ ਆ, ਸੌ ਗ੍ਰਾਮ ਤੁਸੀਂ ਨਿੰਮ ਦੀ ਨਪੋਲੀ ਲੈ ਲੈਣੀ। ਚਾਰੇ ਚੀਜ਼ਾਂ ਬਿਲਕੁਲ ਉਹਨਾਂ ਨੂੰ ਕੁੱਟ ਕੇ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ। ਕਰਕੇ ਉਹਨੂੰ ਗ੍ਰਾਈਂਡ, ਉਹਨੂੰ ਹਲਕਾ ਹਲਕਾ ਉਹਦੇ ਵਿੱਚ ਜੇ ਤਾਂ ਪਾਣੀ ਪਾਉਣਾ, ਪਾਣੀ ਪਾ ਲਓ, ਥੋੜਾ ਥੋੜਾ ਪਾਣੀ ਪਾ ਕੇ ਜਿਹੜੀ ਜਾਂ ਤੁਸੀਂ ਜਿਹੜਾ ਅਮ, ਰਸੌਂਤ ਆ ਨਾ, ਰਸੌਂਤ ਨੂੰ ਇੱਕ ਪਾਣੀ ਦੇ ਵਿੱਚ ਭਿਉਂ ਲਓ। ਤਿੰਨ ਚੀਜ਼ਾਂ ਨੂੰ ਕੁੱਟ ਕੇ ਚੰਗੀ ਤਰ੍ਹਾਂ ਕੱਪੜ ਛਾਣ ਕਰਕੇ ਜਾਂ ਵੈਸੇ ਛਾਲਣੀ ਦੇ ਵਿੱਚ ਛਾਣ ਕੇ ਉਹਨੂੰ ਰੱਖ ਲਓ। ਜਿਹੜੀ ਰਸੌਂਤ ਆ, ਉਹਨੂੰ ਪਾਣੀ ਦੇ ਵਿੱਚ ਥੋੜ੍ਹੀ ਜਿਹੀ ਉਬਾਲ ਕੇ ਉਹਦੇ ਵਿੱਚ ਪਾਣੀ ਦੇ ਵਿੱਚ ਭਿਉਂ ਕੇ ਥਾਲੀ ਦੇ ਵਿੱਚ ਨਾ ਰੱਖ ਦਿਓ, ਐਨ ਥਾਲੀ ਦੇ ਵਿੱਚ ਭਿਉਂ ਕੇ ਰੱਖ ਦਿਓ। ਦੂਜੇ ਦਿਨ ਸ਼ਾਮ ਤੱਕ ਜਾਂ ਦੂਸਰੇ ਦਿਨ ਉਹਦੀ ਜਦੋਂ ਸਖਤ ਜਿਹਾ ਹੋ ਗਿਆ, ਉਹਦੀਆਂ ਗੋਲੀਆਂ ਵੱਟ ਲਓ। ਮਟਰ ਜਾਣੀ ਮਟਰ ਦੇ ਬਰਾਬਰ ਗੋਲੀ ਵੱਟ ਲਓ। ਇੱਕ ਗੋਲੀ ਸਵੇਰੇ, ਇੱਕ ਦੁਪਹਿਰੇ, ਇੱਕ ਸ਼ਾਮ ਨੂੰ। ਪਾਣੀ ਵੱਧ ਪੀਣਾ, ਗਲਾਸ ਡੇਢ ਗਲਾਸ ਪਾਣੀ ਦੇ ਨਾਲ ਗਲਾਸ ਪਾਣੀ ਦੇ ਨਾਲ ਲੈਣੀ ਸ਼ੁਰੂ ਕਰ ਦਿਓ। ਤੁਹਾਨੂੰ ਪੰਦਰਾਂ ਵੀਹ ਦਿਨਾਂ ਦੇ ਵਿੱਚ ਸਕਿਨ ਦੀ ਪ੍ਰੋਬਲਮ, ਤੁਹਾਡੇ ਪਿੰਪਲ, ਛਾਈਆਂ, ਉਹ ਸਭ ਸਭ ਕੁਝ ਖਤਮ ਕਰ ਦੂਗੀ। ਆ ਚਾਰੇ ਚੀਜ਼ਾਂ ਬਹੁਤ ਨੇ। ਔਰ ਇਹ ਨੁਸਖੇ ਜਿਹੜੇ ਆ, ਇਹ ਇਹਨਾਂ ਗ੍ਰੰਥਾਂ ਦੇ ਕਦੇ ਫੇਲ ਵੀ ਨਹੀਂ ਹੋ ਸਕਦੇ ਵੀ ਨਾਲ।
ਇਹ ਉੱਦਾਂ ਹਵਾ 'ਚ ਗੱਲ ਨਹੀਂ ਹੈ।
ਹਵਾ ਦੀ ਗੱਲ ਨਹੀਂ ਹੈ ਇਹ ਤਾਂ, ਜਿਹੜਾ ਬੰਦਾ ਵਰਤੂਗਾ ਉਹ ਤੁਹਾਨੂੰ ਦੱਸੂਗਾ, ਮੈਸੇਜ ਪਾ ਕੇ ਜ਼ਰੂਰ ਦੱਸਿਓ ਵੀ ਇਹਨੇ ਕੀ ਕੀਤਾ। ਇਹ ਉਹ ਨੁਸਖੇ ਨਹੀਂ ਹੈਗੇ ਚਲੋ ਆਹ ਕਰ ਦਿਓ ਜੀ, ਆਹ ਕਰ ਲਿਓ, ਉਹ ਨਹੀਂ ਹੈ ਇਹ ਨੁਸਖਾ।